ਸ਼੍ਰੀ ਚਮਕੌਰ ਸਾਹਿਬ 'ਚ ਵੈਸਟਰਨ ਯੂਨੀਅਨ ਮਨੀ ਐਕਸਚੇਂਜਰ ਦੀ ਦੁਕਾਨ ਤੇ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ। ਦੁਕਾਨ ਦੇ ਮਾਲਕ ਬਲਦੇਵ ਸਿੰਘ ਨੇ ਦੱਸਿਆ ਕਿ ਉਹ ਦੁਪਹਿਰ ਦਾ ਖਾਣਾ ਖਾਣ ਦੇ ਲਈ ਕਰੀਬ ਦੋ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਆਪਣੇ ਘਰ ਗਿਆ ਹੋਇਆ ਸੀ। ਉਸਨੇ ਦੁਕਾਨ ਦਾ ਦਰਵਾਜ਼ਾ ਤਾਂ ਬੰਦ ਕਰ ਦਿੱਤਾ ਸੀ, ਪਰ ਸ਼ਟਰ ਨੂੰ ਨਹੀਂ ਬੰਦ ਕੀਤਾ ਗਿਆ ਸੀ ਤੇ ਜਦੋਂ ਉਸਦਾ ਰਿਸ਼ਤੇਦਾਰ ਦੁਕਾਨ ਤੇ ਪਹੁੰਚਿਆ ਤਾਂ ਸਮਾਨ ਖਿਲਰਿਆ ਪਿਆ ਸੀ, ਜਿਸ ਦੀ ਸੂਚਨਾ ਉਸਨੇ ਆਪਣੇ ਅ, ਦੁਕਾਨਦਾਰ ਰਿਸ਼ਤੇਦਾਰ ਨੂੰ ਦਿੱਤੀ, ਜਿਸ ਤੋਂ ਬਾਅਦ ਦੁਕਾਨਦਾਰ ਨੇ ਦੁਕਾਨ ਤੇ ਆ ਕੇ ਦੇਖਿਆ ਤਾਂ ਉਸਦੀ ਦੁਕਾਨ ਦੇ ਵਿੱਚ ਖਿਲਰਿਆ ਪ- ਅ, ਸਮਾਨ ਖਿਲਰਿਆ ਪਿਆ ਸੀ ਤੇ ਜਾਂਚ ਤੋਂ ਬਾਅਦ ਪਤਾ ਲੱਗਿਆ ਕਿ ਉਸਦੇ ਅ, ਉਸਦੀ ਦੁਕਾਨ ਦੇ ਵਿੱਚ ਚੋਰ ਨੇ ਜੋ ਉਹ ਡੀਵੀਆਰ ਤਾਂ ਲੈ ਕੇ ਗਏ ਨੇ, ਨਾਲ ਦੀ ਨਾਲ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਰਕਮ ਲੈ ਕੇ ਵੀ ਰਫੂ ਚੱਕਰ ਹੋ ਗਏ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਬਲਦੇਵ ਸਿੰਘ। ਕੀ ਮੈਂ ਦੁਪਹਿਰੇ ਦੋ ਤੋਂ ਚਾਰ ਵਜੇ ਦੇ ਵਿੱਚ ਘਰ ਖਾਣਾ ਖਾਣ ਗਿਆ।
ਜੀ, ਤੁਹਾਡੀ?
ਵੈਸਟਰਨ ਯੂਨੀਅਨ ਦੀ।
ਜੀ।
ਹਾਂਜੀ ਹਾਂ, ਮਨੀਗ੍ਰਾਮ ਵੈਸਟਰਨ ਯੂਨੀਅਨ।
ਜੀ।
ਤੇ ਉਹ ਤੋਂ ਬਾਅਦ ਜਦੋਂ ਮੈਂ ਵਾਪਸ ਆਇਆ ਤਾਂ ਮੈਨੂੰ ਮੇਰੇ ਜੀਜਾ ਜੀ ਦਾ ਫੋਨ ਆਇਆ। ਵਾਪਸ ਨਹੀਂ ਆਇਆ ਮੈਂ, ਮੈਨੂੰ ਫੋਨ ਆਇਆ ਪਹਿਲਾਂ ਉਹ ਤੋਂ ਵੀ ਇੱਥੇ ਤੂੰ ਦਰਵਾਜ਼ਾ ਖੁੱਲ੍ਹਾ ਛੱਡ ਗਿਆ, ਵੀ ਸਾਰਾ ਕੁਝ ਅੰਦਰ ਖਿਲ ਰਿਹਾ ਪਿਆ।
ਜੀ
ਮੈਂ ਤੁਰੰਤ ਦੌੜ ਕੇ ਘਰ ਤੋਂ ਇੱਥੋਂ ਵਾਪਸ ਆਇਆ ਤੇ ਦੇਖਿਆ ਸਾਰਾ ਕੁਝ ਇੱਥੇ ਖਿਲ ਰਿਹਾ ਪਿਆ ਜੀ, ਕੈਸ਼ ਹੈ ਨਹੀਂ ਜੀ।
ਜੀ
ਆ ਬਾਕੀ ਤੁਸੀਂ ਦੇਖ ਸਕਦੇ ਹੋ ਜੀ ਇੱਧਰ ਕੈਮਰਾ ਮਾਰ ਕੇ ਤੁਸੀਂ ਸਾਡਾ ਆ ਡੀਵੀਆਰ ਵੀ ਲੈ ਗਏ ਜੀ ਉਹ।
ਜੀ ਵੀ।
ਹਾਂਜੀ ਹਾਂ, ਕੈਸ਼ ਤੁਸੀਂ ਮੰਨ ਕੇ ਚੱਲਿਓ ਵੀ ਡੇਢ ਲੱਖ ਦੇ ਆਸ-ਪਾਸ ਹੋਊਗਾ, ਦੋ ਹਜ਼ਾਰ ਚਾਰ ਹਜ਼ਾਰ ਵੱਧ ਘੱਟ ਹੋ ਸਕਦਾ।
ਵੱਧ ਘੱਟ ਹੋ ਸਕਦਾ।
ਹਾਂਜੀ ਹਾਂ, ਤੇ ਮਿਲਣ ਆਏ ਤੇ ਜੀ ਮੈਨੂੰ ਇਹਨਾਂ ਨੇ ਫੋਨ ਕਰਕੇ ਦੱਸਿਆ ਵੀ ਇੱਥੇ ਆਹ ਕੁਝ ਹੋਇਆ ਪਿਆ। ਪੁਲਿਸ ਨੂੰ ਮੇਰੇ ਮਿੱਤਰ ਨੇ ਕੀਤਾ ਜੀ, ਗੁਰਮੀਤ ਸਿੰਘ ਨੇ।
ਅੱਛਾ।
ਹਾਂ, ਸਾਹਮਣੇ ਬਲਕਨ ਸਵੀਟ ਸ਼ਾਪ ਤੋਂ। ਹਾਂਜੀ।
ਮੈਂ ਇੱਥੇ ਕੰਮ ਕਰਦਾ ਚਮਕੌਰ ਸਾਹਿਬ ਜੀ।
ਜੀ।
ਤੇ ਮੈਂ ਤਾਂ ਇਹਨਾਂ ਕੋਲ ਮੈਂ ਪੇਮੈਂਟ ਦੇਣ ਆਇਆ ਸੀਗਾ, ਇਹਨਾਂ ਕੋਲ ਪੇਮੈਂਟ ਲੱਤੀ ਸੀ ਇਹਦੇ ਕੋਲੋਂ।
ਜੀ।
ਤੇ ਮੈਂ ਆ ਕੇ ਦੇਖਿਆ ਮੋਟਰਸਾਈਕਲ ਉਹ ਤਾਂ ਹੈ ਨਹੀਂ, ਪਰ ਦੁਕਾਨ ਖੁੱਲੀ ਆ।
ਜੀ।
ਤੇ ਮੈਂ ਇੱਥੇ ਖਲਾਰਾ ਖੱਟਰਾ ਦੇਖਿਆ, ਮੈਂ ਯਾਰ ਇੱਥੇ ਜਾਂ ਤਾਂ ਕੋਈ ਹਮਲਾ ਹੁਮਲਾ ਹੋਇਆ ਹੋਇਆ ਜਾਂ ਕੋਈ ਚੋਰੀ ਹੋਈ ਆ। ਮੈਂ ਤੁਹਾਨੂੰ ਜਦੋਂ ਫੋਨ ਕਰਾਇਆ ਨਹੀਂ, ਮੇਰਾ ਪਹਿਲਾ ਫੋਨ ਚੱਕਿਆ ਨਹੀਂ, ਮੈਨੂੰ ਹੋਰ ਡਰ ਹੋ ਗਿਆ ਵੀ ਕਿਆ ਪਤਾ ਕੋਈ ਹਮਲਾ ਹੀ ਹੋਇਆ ਇਹਦੇ ਤੇ।
ਬਿਲਕੁਲ।
ਤੇ ਮੈਨੂੰ ਦੁਬਾਰਾ ਫੋਨ ਚੱਕਿਆ, ਕਹਿੰਦਾ ਮੈਂ ਲੋਕ ਲਾ ਕੇ ਗਿਆ। ਮੈਂ ਯਾਰ ਲੋਕ ਤੇਰਾ ਖੁੱਲ੍ਹਾ, ਤੇਰਾ ਪੰਗਾ ਹੋ ਗਿਆ।
ਪੰਜਾਬ।
ਸਭ ਤੋਂ ਬੜੀ ਮੰਗ ਇਹ ਹੈ ਕਿ ਇੱਥੇ ਹੋਰ ਸੀਸੀਟੀਵੀ ਕੈਮਰਿਆਂ ਦਾ ਪ੍ਰਬੰਧ ਕੀਤਾ ਜਾਵੇ ਤੇ ਆਪਣੇ ਮੁਲਾਜ਼ਮਾਂ ਦਾ ਵੀ ਇੱਥੇ ਹੋਣਾ ਜ਼ਰੂਰੀ ਹੈ ਜੀ।
ਦਿਨ ਦਿਹਾੜੀ ਇਹ ਕੁਛ ਹੋ ਰਿਹਾ।
ਦੇਖੋ ਜੀ, ਇਹ ਅੱਜ ਮੇਰੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਦੇ ਨਾਲ ਵੀ ਹੋ ਸਕਦਾ। ਇੱਕ ਤਾਂ ਅਵੇਅਰਨੈਸ ਪੁਲਿਸ ਦੀ ਵਧਣੀ ਚਾਹੀਦੀ ਹੈ ਤੇ ਦੂਜਾ ਇਹ ਹੈ ਜੀ ਇਹਨਾਂ ਨੂੰ ਜਲਦ ਤੋਂ ਜਲਦ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਤੇ ਜੋ ਬਣਦਾ ਮੇਰਾ ਮਾਲੀ ਆ ਉਹ ਮੈਨੂੰ ਮਿਲਿਆ ਤੇ ਜੋ ਵੀ ਮੈਨੂੰ ਪ੍ਰਸ਼ਾਸਨ ਕਹੂਗਾ ਮੈਂ ਉਹਨਾਂ ਦੇ ਨਾਲ। ਹੁਣ ਉਹਨਾਂ ਨੂੰ ਅੱਜ ਦੇ ਦੇਣਾ ਜੀ, ਆਪਾਂ ਸਵੇਰੇ ਕਿੰਨਾ ਰੱਖਿਆ ਤਾਂ ਜੀ, ਕਿੰਨਾ ਕੈਸ਼ ਲੱਗਿਆ, ਕਿੰਨਾ ਪਿੱਛੇ ਪਿਆ ਜੀ।
ਠੀਕ ਹੈ।